ਕਰਨੈਲ ਸਿੰਘ ਜੀ ਚਾਈਨਾ ਟੂਰ ਤੇ ਗਏ ਹੋਏ ਸੀ ਤੇ ਕਰਨੈਲ ਸਿੰਘ ਜੀ, ਅਸੀਂ ਚਾਹਾਂਗੇ ਕਿ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਜਿਹੜੇ ਚਾਈਨਾ ਵਾਲੇ ਨੇ ਉਹ ਕੰਮਕਾਜ ਕਰਨ ਦੇ ਵਿੱਚ ਬੜੇ ਤੇਜ਼ ਨੇ, ਬੜੀਆਂ ਤਰੱਕੀਆਂ ਕਰ ਰਹੇ ਨੇ, ਹਰ ਚੀਜ਼ ਚਾਈਨੀਜ਼ ਆਉਣੀ ਸ਼ੁਰੂ ਹੋ ਗਈ ਹੈ, ਇੱਥੋਂ ਤੱਕ ਉਹਨਾਂ ਨੇ ਆਪਣਾ ਵਪਾਰ ਵਧਾ ਲਿਆ, ਕੀ ਕਾਰਨ ਨੇ?
ਬਹੁਤ ਸਾਰਾ ਉੱਥੋਂ ਸਿੱਖਣ ਨੂੰ ਮਿਲਦਾ। ਉਸ ਕੌਮ ਨੇ, ਚਾਈਨੀਜ਼ ਨੇ, ਜਿਹੜੇ ਕਿ ਦੁਨੀਆ ਦੇ ਹੁਣ ਮੈਨੂਫੈਕਚਰਿੰਗ ਇੰਡਸਟਰੀ ਜਿਹਨੂੰ ਕਹਿੰਦੇ ਆਪਾਂ, ਇੰਗਲਿਸ਼ ਅਖਬਾਰਾਂ ਵੀ, ਸਾਰੇ ਹੋਰ ਦੇਸ਼ ਵੀ, ਇੰਡਸਟਰੀ ਬਣ ਚੁੱਕੀ, ਸਾਰੀ ਦੁਨੀਆ ਨੂੰ ਸਪਲਾਈ ਕਰਦੀ ਆਪਣੇ ਪ੍ਰੋਡਕਟਸ।
ਹੂੰ ਸਪੋਰਟਸ ਨੂੰ ਲੈ ਕੇ ਆਸਟ੍ਰੇਲੀਆ ਬੜਾ ਮੋਹਰੀ ਦੇਸ਼ ਵਜੋਂ ਜਾਣਿਆ ਜਾਂਦਾ ਹੈ, ਤਾਂ ਹੁਣ ਕਿਹੜੀਆਂ ਕਿਹੜੇ ਟੂਰਨਾਮੈਂਟ ਨੇ ਜਿਹੜੇ ਪੰਜਾਬੀਆਂ ਵੱਲੋਂ ਉਲੀਕੇ ਜਾ ਰਹੇ ਨੇ ਜਾਂ ਕਿੱਥੇ ਕਿੱਥੇ ਖੇਡਾਂ ਹੋ ਰਹੀਆਂ ਨੇ ਬੱਚਿਆਂ ਦੀਆਂ, ਨੌਜਵਾਨਾਂ ਦੀਆਂ, ਜਾਂ ਫਿਰ ਓਪਨ ਮੈਚ ਕਿੱਥੇ ਕਿੱਥੇ ਕਰਵਾਏ ਜਾ ਰਹੇ?
ਇਹਨਾਂ ਦੇ ਵੱਲੋਂ ਸਰ ਗੁਰਸ਼ੇਰ ਸਿੰਘ ਮਾਨ ਤੇ ਫਸਟ ਇੰਟਰਨੈਸ਼ਨਲ ਐਥਲੈਟਿਕ ਮੀਟ ਹੋਣ ਜਾ ਰਹੀ ਆ। ਆਪਾਂ ਅੱਗੇ ਵੀ ਦੱਸਿਆ ਸੀ, ਬਹੁਤ ਨੇੜੇ ਸਮਾਂ ਆ ਗਿਆ।
Emergency film KanganaRanaut ਦੀ ਬੇਹੱਦ ਵਿਵਾਦਾਂ ਦਾ ਹਿੱਸਾ ਬਣੀ ਹੋਈ ਹੈ, ਕਿਉਂਕਿ ਉਸ ਦਾ ਟ੍ਰੇਲਰ ਲਾਂਚ ਕੀਤਾ ਗਿਆ ਜਿਸ ਦੇ ਵਿੱਚ ਪੰਜਾਬ ਨੂੰ ਲੈ ਕੇ ਬਹੁਤ ਸਾਰੀਆਂ ਐਸੀਆਂ ਭੜਕਾਊ ਚੀਜ਼ਾਂ ਦਿਖਾਈਆਂ ਗਈਆਂ ਨੇ ਜਿਸ ਦਾ ਪੰਜਾਬ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ?
ਬਈ ਇਹ ਜਿਹੜੀਆਂ ਇਹ ਗੱਲਾਂ ਕਰਦੇ ਆ ਜਿਹੜੇ ਲੋਕੀ, ਇਦਾਂ ਦੀਆਂ ਅੱਗ ਭਰਾਊ ਨਾਲਾਂ, ਜਿਹੜੀਆਂ ਇਦਾਂ ਦੀਆਂ ਅੱਗ ਭਰਾਊ ਗੱਲਾਂ ਆ ਜੋ ਬੋਲਦੇ ਆ, ਇਦਾਂ ਦੇ ਬੋਲ ਬੋਲਦੇ ਆ, ਉਹਦਾ ਫਰਕ ਜਦੋਂ ਮੀਡੀਆ ਦੇ ਉੱਤੇ ਆਉਂਦਾ, ਭੜਕਾਹਟ ਪੈਦਾ ਹੁੰਦੀ ਆ, ਐਕਸਪਲੋਇਟੇਸ਼ਨ ਹੁੰਦੀ ਆ, ਉਹਦੇ ਨਾਲ ਫਿਰ ਲੋਕੀ ਲੜਾਈ ਦਾ ਕਾਰਨ ਬਣਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਆਸਟ੍ਰੇਲੀਆ ਦੇ ਚੱਪੇ ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੇ ਇਕੱਠੇ ਕੀ ਕੀ ਕੁਝ ਚੱਲ ਰਿਹਾ ਖਾਸ ਆਸਟ੍ਰੇਲੀਆ ਦੇ ਵਿੱਚ, ਨਾਲੇ ਗੱਲਾਂ ਬਾਤਾਂ ਹੁੰਦੀਆਂ ਨੇ ਪੰਜਾਬ ਤੇ ਭਾਰਤ ਦੇ ਭਖਦੇ ਮਸਲਿਆਂ ਬਾਰੇ ਕਿ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਦੇ ਵਿੱਚ ਸਾਡੇ ਜਿਹੜੇ ਪੰਜਾਬੀ ਬੈਠੇ ਨੇ ਉਹ ਕੀ ਸੋਚਦੇ ਨੇ ਤੇ ਆਪਣੀ ਕੀ ਰਾਏ ਰੱਖਦੇ ਨੇ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਜੀ ਕਰਨੈਲ ਸਿੰਘ ਜੀ, ਅਕਸਰ ਆਪਾਂ ਸ਼ੁਰੂਆਤ ਕਰਦੇ ਹੁੰਦੇ ਹਾਂ ਵੈਦਰ ਤੋਂ, ਤੇ ਆਸਟ੍ਰੇਲੀਆ ਦਾ ਵੈਦਰ ਕਿਸ ਹਿਸਾਬ ਨਾਲ ਚੱਲ ਰਿਹਾ ਹੈ?
ਹਾਂਜੀ, ਮੌਸਮ ਨੇ ਲਈ ਅੰਗੜਾਈ, ਠੰਡ ਖਤਮ ਹੋਣ ਜਾ ਰਹੀ ਆ। ਦੋ ਕੁ ਦਿਨ ਗਰਮੀ ਪੈਣ ਤੋਂ ਬਾਅਦ ਥੋੜ੍ਹੀ ਜਿਹੀ ਫੇਰ ਕੂਲ ਡਾਊਨ ਹੋ ਜਾਊਗਾ ਇਸ ਵੀਕ ਤੇ, ਪਰ ਬਹੁਤ ਭਾਰੀ ਹਵਾਵਾਂ, ਤੂਫਾਨੀ ਹਵਾਵਾਂ ਚੱਲਣ ਦੀ ਸੰਭਾਵਨਾ ਹੈ ਸਾਰੀਆਂ ਸਟੇਟਸ ਦੇ ਵਿੱਚ, ਮਤਲਬ ਅਸੀਂ ਗਰਮੀ ਵੱਲ ਨੂੰ ਜਾ ਰਹੇ।
ਜੀ ਬਿਲਕੁਲ, ਤੇ ਇਸ ਤੋਂ ਬਾਅਦ ਕਰਾਂਗੇ ਅਗਲੀ ਖਬਰ ਦਾ ਜ਼ਿਕਰ, ਕਿਉਂਕਿ ਪਿਛਲੇ ਹਫਤੇ ਦੇ ਦੌਰਾਨ ਆਪਾਂ ਪ੍ਰੋਗਰਾਮ ਨਹੀਂ ਕਰ ਪਾਏ। ਬਹੁਤ ਸਾਰੇ ਦਰਸ਼ਕ ਨੇ ਜਿਨ੍ਹਾਂ ਦੇ ਮੈਸੇਜ ਸਾਡੇ ਕੋਲ ਆਏ ਕਿ ਇਸ ਵਾਰ ਤੁਹਾਡਾ ਸ਼ੋਅ ਕਿਉਂ ਨਹੀਂ ਆਇਆ, ਤਾਂ ਉਹਨਾਂ ਨੂੰ ਵੈਸੇ ਤਾਂ ਮੈਂ ਪਰਸਨਲੀ ਦੱਸ ਦਿੱਤਾ ਸੀ, ਪਰ ਫਿਰ ਵੀ ਮੈਂ ਦੱਸ ਦਵਾਂ ਕਿ ਕਰਨੈਲ ਸਿੰਘ ਜੀ ਚਾਈਨਾ ਟੂਰ ਤੇ ਗਏ ਹੋਏ ਸੀ ਤੇ ਉੱਥੇ ਜਾਣ ਕਰਕੇ ਜਿਹੜਾ ਪ੍ਰੋਗਰਾਮ ਹੈ ਉਹ ਮਿਸ ਹੋ ਗਿਆ, ਪਰ ਚਾਈਨਾ ਬਾਰੇ ਆਪਾਂ ਗੱਲਾਂ ਬਾਤਾਂ ਜ਼ਰੂਰ ਕਰਨੀਆਂ ਨੇ। ਕਰਨੈਲ ਸਿੰਘ ਜੀ, ਅਸੀਂ ਚਾਹਾਂਗੇ ਕਿ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਜਿਹੜੇ ਚਾਈਨਾ ਵਾਲੇ ਨੇ ਉਹ ਕੰਮਕਾਜ ਕਰਨ ਦੇ ਵਿੱਚ ਬੜੇ ਤੇਜ਼ ਨੇ, ਬੜੀਆਂ ਤਰੱਕੀਆਂ ਕਰ ਰਹੇ ਨੇ। ਕੀ ਕਾਰਨ ਹੈ? ਕਿਉਂਕਿ ਪੂਰੇ ਵਿਸ਼ਵ ਭਰ ਦੇ ਵਿੱਚ ਉਹਨਾਂ ਵੱਲੋਂ ਵਪਾਰ ਕੀਤਾ ਜਾ ਰਿਹਾ, ਬਹੁਤ ਸਾਰੀਆਂ ਆਈਟਮਸ ਨੇ, ਮਤਲਬ ਮਾਰਕੀਟ ਦੇ ਵਿੱਚ ਆਪਾਂ ਜਦੋਂ ਵੀ ਜਾਂਦੇ ਹਾਂ ਤਾਂ ਹਰ ਚੀਜ਼, ਕੱਪੜੇ ਤੋਂ ਲੈ ਕੇ ਭਾਂਡਿਆਂ ਤੋਂ ਲੈ ਕੇ ਹਰ ਚੀਜ਼, ਜਿਹਨੂੰ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਤਿਉਹਾਰਾਂ ਤੇ ਆਪਾਂ ਯੂਜ਼ ਕਰਦੇ ਹਾਂ, ਹਰ ਚੀਜ਼ ਚਾਈਨੀਜ਼ ਆਉਣੀ ਸ਼ੁਰੂ ਹੋ ਗਈ ਹੈ। ਇੱਥੋਂ ਤੱਕ ਉਹਨਾਂ ਨੇ ਆਪਣਾ ਵਪਾਰ ਵਧਾ ਲਿਆ, ਕੀ ਕਾਰਨ ਨੇ?
ਹਾਂਜੀ, ਦੇਖੋ ਹੁਣ ਤੁਸੀਂ ਇਹ ਗੱਲ ਛੇੜੀ ਆ ਕੁਦਰਤੀ, ਇੱਥੋਂ ਵੀ ਸਾਡੇ ਬਹੁਤ ਸਾਰੇ ਸੱਜਣਾ ਨੇ, ਸਨੇਹੀਆਂ ਨੇ, ਸਾਰਿਆਂ ਨੇ ਪੁੱਛਿਆ ਵੀ ਕਿਉਂ ਆਸਟ੍ਰੇਲੀਆ ਡਾਇਰੀ, ਸਗੋਂ ਤੋਂ ਦੋ ਤਿੰਨ ਵਾਰੀ ਚਾਹੁੰਦੇ ਵੀ ਵੀਕ 'ਚ ਹੋਵੇ।
ਹੂੰ
ਆ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦੇ ਆ, ਸਾਡੇ ਕੰਮ ਦੇ ਥੋੜੇ ਰੁਝੇਵਿਆਂ ਕਰਕੇ ਜਾਣਾ ਪੈਂਦਾ ਕਦੀ ਕਦੀ।
ਹੂੰ
ਆ ਉਹ ਵੀ ਬਹੁਤ ਬਹੁਤ ਸਾਰਾ ਉੱਥੋਂ ਸਿੱਖਣ ਨੂੰ ਮਿਲਦਾ। ਉਸ ਕੌਮ ਨੇ, ਚਾਈਨੀਜ਼ ਨੇ, ਜਿਹੜੇ ਕਿ ਦੁਨੀਆ ਦੇ ਹੁਣ ਮੈਨੂਫੈਕਚਰਿੰਗ ਇੰਡਸਟਰੀ ਜਿਹਨੂੰ ਕਹਿੰਦੇ ਆਪਾਂ, ਇੰਗਲਿਸ਼ ਅਖਬਾਰਾਂ ਵੀ, ਸਾਰੇ ਹੋਰ ਦੇਸ਼ ਵੀ, ਇੰਡਸਟਰੀ ਬਣ ਚੁੱਕੀ, ਸਾਰੀ ਦੁਨੀਆ ਨੂੰ ਸਪਲਾਈ ਕਰਦੀ ਆਪਣੇ ਪ੍ਰੋਡਕਟਸ, ਤੇ ਉਹਨਾਂ ਦਾ ਆਪਣਾ ਕੰਜ਼ਿਊਮਰ ਵੀ ਬਹੁਤ ਆ, ਉਹਨੂੰ ਆਪਣੀ ਵੀ ਕੋਈ ਪਰਵਾਹ ਨਹੀਂ ਕਿਸੇ ਦੀ।
ਹੂੰ
ਪਰ ਇੱਕ ਗੱਲ ਇਹ ਦੇਖਣ ਵਾਲੀ ਗੱਲ ਆ, ਉਹਨਾਂ ਇੱਕ ਤਾਂ ਦੇਸ਼ਾਂ ਦੇ ਵਿੱਚ ਉਹਨਾਂ ਨੇ ਜਦੋਂ ਪਾਪੂਲੇਸ਼ਨ ਕੰਟਰੋਲ ਕੀਤੀ ਤੇ ਕੁੜੀ ਮੁੰਡੇ ਦਾ ਕੋਈ ਫਰਕ ਨਹੀਂ ਰੱਖਿਆ, ਲੇਡੀਜ਼ ਜ਼ਿਆਦਾ ਕੰਮ ਕਰਦੀਆਂ, ਕਲਚਰਲ ਬਹੁਤ ਉੱਚਾ ਰੱਖਿਆ ਆ ਉਹਨਾਂ ਨੇ। ਕਿਰਤੀ ਅਸਲੀ ਜਿਹੜੇ ਮੈਂ ਦੇਖੇ ਆ, ਬਾਬੇ ਨਾਨਕ ਦੀ ਕਿਰਤ ਜਿਹੜੀ ਸਾਨੂੰ ਦੱਸੀ ਸੀ, ਸਾਡੇ ਬੰਦੇ ਤਾਂ ਆਪ ਉੱਥੇ ਖੇਤੀ ਕਰਦੇ ਨਹੀਂ, ਮੁੰਡੇ ਕਈ ਬਾਹਰ ਆ ਕੇ ਕੰਮ ਕਰਦੇ ਆ। ਬੇਨਤੀ ਇਹੀ ਆ, ਉਹ ਉੱਥੇ ਇੰਨੀ ਮਿਹਨਤ ਕਰਦੇ ਆ, double triple jobs plus business, ਹਰੇਕ ਕੋਈ ਜਿੱਥੇ ਕੋਈ ਇੱਕ ਬਿਜ਼ਨਸ ਵੀ ਕਰਦਾ, ਨਾਲ ਨਾਲ ਕੋਈ ਕੋਈ ਜਿਊਲਰੀ ਬਣੀ ਜਾਂਦਾ, ਚਾਹੇ ਕੋਈ ਟਰੱਕ ਟਾਇਰ ਦਾ ਬਿਜ਼ਨਸ ਆ। ਬਹੁਤ ਸਾਰੀਆਂ ਗੱਲਾਂ ਆਪਾਂ ਡਿਫਰੈਂਟ ਤੌਰ ਤੇ ਕਰਿਆ ਕਰਾਂਗੇ ਇੱਕ। ਤੇ ਜੇ ਦੇਖਿਆ ਜਾਵੇ ਵੀ ਉਹਨਾਂ ਨੇ ਕੋਈ ਟਾਈਮ ਵੇਸਟ ਨਹੀਂ ਹੈਗਾ ਉਹਨਾਂ ਦਾ, ਬਹੁਤ ਜ਼ਿਆਦਾ ਮਿਹਨਤ ਕਰਦੇ ਔਰ ਬਹੁਤ ਥੋੜ੍ਹਾ ਜਿਹਾ ਮਾਰਜਨ ਤੇ ਪ੍ਰੋਡਕਟ ਜਿਹੜੇ ਤੁਹਾਨੂੰ ਦੇ ਦਿੰਦੇ ਆ।
ਹੂੰ
ਪਰ ਇੱਕ ਗੱਲ ਜ਼ਰੂਰ ਆ, ਉਹ ਕਹਿ ਦਿੰਦੇ ਆ ਵੀ ਕਿੰਨੀ ਕੁ ਤੁਸੀਂ ਕਾਪੀ ਚਾਹੁੰਦੇ, ਕਿੰਨਾ ਕੁ ਵਧੀਆ ਕੁਆਲਿਟੀ ਚਾਹੁੰਦੇ, ਕਿੰਨੀ ਕੁ ਵਧੀਆ, ਵਧੀਆ ਤੋਂ ਵਧੀਆ ਕੁਆਲਿਟੀ ਵੀ ਦੇ ਰਹੇ ਆ। ਤੇ ਚਾਹੇ ਮੇਡ ਇਨ ਜਾਪਾਨ ਦੀਆਂ ਫੈਕਟਰੀਆਂ, ਚਾਹੇ ਐਪਲ ਫੋਨ ਤੱਕ ਦੇ ਵੀ ਉੱਥੋਂ ਬਣਦੇ ਪਏ। ਕਈ ਲੋਕੀ ਪਹਿਲਾਂ ਘੇਰਣਾ ਕਰਦੇ ਰਹਿੰਦੇ ਸੀ, ਕਿਉਂਕਿ ਆਪਣੀ ਇੰਡੀਆ ਦੇ ਵਿੱਚ ਖਾਸ ਕਰਕੇ ਘੱਟ ਰੇਟ ਵਾਲਾ ਵਧੀਆ ਕੁਆਲਿਟੀ ਵਾਲਾ ਪ੍ਰੋਡਕਟ ਨਹੀਂ ਜਾਂਦਾ, ਇਸ ਕਰਕੇ ਲੋਕੀ ਇਹ ਸੋਚਦੇ ਆ।
ਹੂੰ
ਪਰ ਫੇਰ ਵੀ ਇਹਨਾਂ ਦੇਸ਼ਾਂ ਨੂੰ ਸਪਲਾਈ ਸਾਰੀ ਉੱਥੋਂ ਹੀ ਹੁੰਦੀ ਆ। ਸਾਡੇ ਆਸਟ੍ਰੇਲੀਆ, ਯੂਰਪ, ਆਸਟਰੀਆ, ਇਟਲੀ, ਸਾਰਿਆਂ ਦੇਸ਼ਾਂ ਦੀਆਂ ਫੈਕਟਰੀਆਂ ਉੱਥੇ ਕਾਫੀ ਸਾਲ ਪਹਿਲਾਂ ਲੱਗ ਗਈਆਂ ਸੀਗੀਆਂ, ਉੱਥੇ ਦੇਖਣ ਨੂੰ ਮਿਲਦਾ ਸਾਰਾ ਕੁਝ, ਇੰਗਲਿਸ਼ ਵਾਲੇ ਗੋਰੇ ਵੀ ਉੱਥੇ ਬੈਠੇ ਆ।
ਹੂੰ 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 ਹੂੰ
ਪਰ ਇਹ ਇਹ ਦੇਖਣ ਦੇ ਵਿੱਚ ਜ਼ਰੂਰ ਆਉਂਦਾ। ਇੱਕ ਗੱਲ ਹੋਰ ਉਹਨਾਂ ਦੀ ਕਰਨ ਵਾਲੀ ਆ, ਲੋਕੀ ਕਹਿੰਦੇ ਜੀ ਵੀ ਉਹ ਕਾਮਰੇਡ ਆ। ਦੇਖੋ ਸਰਕਾਰ ਉਹਨਾਂ ਦੀ ਹੈਗੀ ਆ ਡਿਕਟੇਟਰ ਕਾਮਰੇਡ, ਪਰ ਉਹ ਲੋਕਾਂ ਦੇ ਭਲੇ ਲਈ ਹੀ ਕੰਮ ਕਰਦੀ ਆ। ਟੈਕਸ ਦੇ ਵਿੱਚੋਂ ਕਾਫੀ ਸਹੂਲਤਾਂ ਆ, ਕੰਮ ਕਰਨ ਵਾਲਿਆਂ ਨੂੰ ਕਾਫੀ ਸਹੂਲਤਾਂ ਆ। ਇਹ ਦੂਜੀ ਗੱਲ ਇਹ ਆ ਵੀ ਉਹ ਇਹ ਨਹੀਂ ਹੈ ਵੀ ਰੱਬ ਨੂੰ ਨਹੀਂ ਮੰਨਦੇ। ਕਈ ਲੋਕੀ ਗਲਤ ਪ੍ਰਚਾਰ ਬਹੁਤ ਕਰ ਗਏ, ਸਾਡੇ ਕਈ ਸਫਰਨਾਮਿਆਂ 'ਚ ਵੀ ਲਿਖਿਆ ਆ, ਹੋਰ ਬੰਦਿਆਂ ਨੇ ਵੀ ਲਿਖਿਆ ਵੀ ਉਹ ਐਂ ਜੀ ਰੱਬ, ਉਹ ਰੱਬ ਨੂੰ ਬਹੁਤ ਮੰਨਦੇ ਆ। ਬਹੁਤ ਹਰੇਕ ਹਰੇਕ ਫੈਕਟਰੀ ਦੇ ਵਿੱਚ, ਹਰੇਕ ਉਹਨਾਂ ਦੇ ਬਿਜ਼ਨਸ ਦੇ ਵਿੱਚ ਉਹਨਾਂ ਦੇ ਆਪਣੇ ਦੇਵਤਿਆਂ ਦੀਆਂ ਫੋਟੋ, ਗੁਰੂਆਂ ਦੀਆਂ, ਪਹਿਲਾਂ ਆਉਂਦੇ ਹੀ ਪਹਿਲਾਂ ਧੂਪ ਬੱਤੀ ਕਰਕੇ, ਜਿੱਥੋਂ ਤੱਕ ਉਹਨਾਂ ਦੀਆਂ ਮਾਨਤਾ, ਜੋ ਵਿਸ਼ ਲੈਣੀ ਚਾਹੁੰਦੇ ਆ, ਵਿਸ਼ਿੰਗ ਕਰਕੇ ਆਪਣੇ ਬਿਜ਼ਨਸ ਖੋਲ੍ਹਦੇ ਆ, ਮੂਹਰੇ ਫਰੂਟ ਆਫਰ ਕਰਦੇ, ਸਾਰਾ ਕੁਛ ਹੈ।
ਹੂੰ
ਤੋਂ ਖਾਸ ਕਰਕੇ ਦੇਖਣ ਵਿੱਚ ਆਇਆ, ਆਪਣੇ ਜਿਹੜਾ ਸਰਦਾਰ ਭਾਈ ਜਿੱਦਾਂ ਪੱਗ ਆ ਜਾਂ ਦਾੜ੍ਹੀ ਆ, ਉਹਦੀ ਬਹੁਤ ਕਦਰ ਕਰਦੇ, ਬਹੁਤ ਰਿਸਪੈਕਟ ਕਰਦੇ ਆ। ਜੇ ਪੱਗ ਲਾਹੀ ਤੇ ਟੋਪੀ ਲਈ, ਉਹਨੂੰ ਨਹੀਂ ਉਹ ਇੰਨਾ ਜਾਣਦੇ ਵੀ ਇਹ ਕਿੱਥੋਂ ਕਿਹੜੇ ਦੇਸ਼ ਦਾ। ਸੋ ਇਹ ਗੱਲਾਂ ਬਹੁਤ ਵਰਣਨ ਕਰਨ ਵਾਲੀਆਂ, ਕਿਸੇ ਹੋਰ ਪ੍ਰੋਗਰਾਮ 'ਚ ਕਰਾਂਗੇ। Sorry for that, last week ਅਸੀਂ ਤੁਹਾਨੂੰ ਅਪਡੇਟ ਨਹੀਂ ਕਰ ਸਕੇ। ਤੇ ਦੂਜੀ ਗੱਲ ਇੱਕ ਹੋਰ ਆ, ਜੇ ਖਾਣੇ ਦੇ ਵਿੱਚ ਜਾਓ ਨਵਦੀਪ ਉੱਥੇ ਤਾਂ ਬੜੀ ਪ੍ਰੋਬਲਮ ਆਉਂਦੀ ਵੈਜੀਟੇਰੀਅਨ ਨੂੰ ਕਈ ਵਾਰੀ।
ਜੀ ਬਿਲਕੁਲ। ਹੂੰ ਹੂੰ ਹੂੰ
ਤੇ ਉੱਥੇ ਸੁਣਨ ਦੇ ਵਿੱਚ ਇਹ ਵੀ ਹੈ, ਮੈਂ ਦੇਖਿਆ ਵੀ ਇੰਗਰੀਡੀਅੰਟਸ ਵੀ ਉਹ ਕਈ ਚੀਜ਼ਾਂ ਨੂੰ ਸੱਪ ਦੇ ਬਟਰ ਦਾ, ਸਨੇਕ ਬਟਰ ਦਾ ਤੜਕਾ ਲਾਉਂਦੇ। ਸੋ ਪਲੀਜ਼ ਖਿਆਲ ਰੱਖੋ, ਖਾਣਾ ਆਪਣਾ ਲਿਜਾ ਸਕਦੇ ਆ।
ਹੂੰ
ਪਲੱਸ ਤੁਸੀਂ ਉੱਥੋਂ ਵੈਜੀਟੇਰੀਅਨ ਮਿਲ ਸਕਦਾ ਆ, ਕਿਸੇ ਇੰਗਲਿਸ਼ ਵਧੀਆ ਰੈਸਟੋਰੈਂਟ 'ਚ ਰਹੋ, ਸਾਰਾ ਕੁਝ ਤੁਹਾਨੂੰ ਕੰਟੀਨੈਂਟਲ ਫੂਡ ਮਿਲਦੇ ਆ। ਬਾਕੀ ਫਰੂਟਸ ਦਾ ਕੋਈ ਅੰਤ ਨਹੀਂ, ਦੇਸੀ ਜੜੀ ਬੂਟੀਆਂ ਦਾ ਕੋਈ ਅੰਤ ਨਹੀਂ ਹੈਗਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਫਿਟਨੈਸ ਲਈ ਉਹਨਾਂ ਨੇ, ਤੁਸੀਂ ਦੇਖਿਆ ਹੋਣਾ ਚਾਈਨੀਜ਼ ਕਿੱਦਾਂ ਫਿੱਟ ਪਏ ਆ, ਹਸਪੀਟਲਾਂ ਦੀ ਬਹੁਤ ਘੱਟ ਲੋੜ ਪੈਂਦੀ ਉਹਨਾਂ ਨੂੰ।
ਹੂੰ ਹੂੰ ਜੀ ਬਿਲਕੁਲ। ਤੇ ਵੈਸੇ ਹੀ ਸ਼ੁਗਲ ਵਜੋਂ ਇਹ ਲੋਕ ਇਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਕੀੜੇ ਮਕੌੜੇ ਖਾ ਖਾ ਕੇ ਇਹਨਾਂ ਨੇ ਫਿਟਨੈਸ ਆ ਜਿਹੜੀ ਆਪਣੀ ਵਧਾਈ ਹੋਈ ਆ। ਐਨੀਵੇ, ਆਪਾਂ ਹੁਣ ਵਧਾਂਗੇ ਫਿਰ ਤੋਂ ਆਸਟ੍ਰੇਲੀਆ ਦੇ ਵੱਲ। ਗੁਰੂ ਘਰਾਂ ਦੀਆਂ ਕਮੇਟੀਆਂ ਵੱਲੋਂ ਕਿਹੜੇ-ਕਿਹੜੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਜਾਂ ਫਿਰ ਪਿਛਲੇ ਹਫਤੇ ਦੇ ਦੌਰਾਨ ਕਰਾਏ ਗਏ, ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝ ਪਾਓ।
ਇਹ ਬਿਲਕੁਲ ਜੀ, ਸਾਡੇ ਬਹੁਤ ਹੀ ਪ੍ਰਮੁੱਖ ਸ਼ਖਸੀਅਤ, ਪਰਉਪਕਾਰੀ, ਉਹ ਉਹਨਾਂ ਨੇ ਵੈਸੇ ਮੈਨੂੰ ਕਿਹਾ ਹੋਇਆ, ਸੌਰੀ ਵੀ ਉਹ ਮੇਰਾ ਨਾਂ ਨਹੀਂ ਲੈਣਾ, ਸਰਦਾਰ ਜਤਿੰਦਰ ਸਿੰਘ ਜੀ ਉੱਪਲ ਸਾਹਿਬ, ਮੈਲਬਰਨ ਵਾਲੇ ਜਾਂ ਥਾਈਲੈਂਡ ਵਾਲੇ ਜਾਂ ਇੰਗਲੈਂਡ ਵਾਲੇ ਜਾਂ ਚਾਈਨਾ ਵਾਲੇ, ਪੂਰੀ ਇੰਟਰਨੈਸ਼ਨਲ ਹਸਤੀ ਆ। ਸ਼੍ਰੋਮਣੀ ਕਮੇਟੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀਆਂ ਆ ਗੁਰੂ ਗ੍ਰੰਥ ਸਾਹਿਬ ਦੇ ਜਿਹਨੇ ਗੁਰੂ ਗ੍ਰੰਥ ਸਾਹਿਬ ਉਪਲਬਧ ਕਰਾਉਣੇ ਗੁਰੂ ਘਰਾਂ ਨੂੰ, ਫ੍ਰੀ ਸੇਵਾ ਕਰਨੀ, ਕੋਲੋਂ ਖਰਚਾ ਕਰਕੇ, ਬਹੁਤ ਸਾਰੇ ਸੱਜਣ ਜਾਣਦੇ ਆ। ਉਹਨਾਂ ਨੇ ਇੱਕ ਹੋਰ ਵੀ ਉੱਥੇ ਗੁਰਦੁਆਰਾ ਵੀ ਇੱਕ ਹੋਰ ਉਹਨਾਂ ਨੇ ਫੰਡਿੰਗ ਦੇ ਕੇ ਕੀਤਾ ਹੋਇਆ। ਉਹਨਾਂ ਦੇ ਡਾਕਟਰ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਦੱਸਿਆ, ਤੇ ਇਹ ਨਿਊਜ਼ ਇੰਗਲਿਸ਼ ਅਖਬਾਰਾਂ ਦੇ ਵਿੱਚ ਵੀ ਸੀਗੀ, ਉਹਨਾਂ ਨੇ ਦੱਸਿਆ ਵੀ ਲਾਸਟ ਕਪਲ ਵੀਕਸ ਦੇ ਵਿੱਚ ਉੱਥੇ ਦੀ ਪ੍ਰੀਮੀਅਰ ਜੈਸਿੰਟਾ ਐਲਨ ਆਏ ਉੱਥੇ, ਤੇ ਨਾਲ ਹੋਰ ਪੈਕਨ ਐਮਨ ਐਨਮ ਦੇ ਐਮਪੀ ਤੇ ਹੋਰ ਸਾਰੇ ਸੱਜਣਾਂ ਨੇ ਮਿਲ ਕੇ, ਤਕਰੀਬਨ ਸਾਰੀ ਗੌਰਮੈਂਟ ਹੀ ਵਿਕਟੋਰੀਆ ਦੀ, ਮੈਲਬਨ ਦੀ, ਮੈਲਬਨ ਵਾਸੀ ਇਸ ਗੱਲ ਦੇ ਵਧਾਈ ਦੇ ਪਾਤਰ ਰਹਿੰਦੇ ਹਰ ਵੇਲੇ। ਤੇ ਉਹਨਾਂ ਨੇ ਉੱਥੇ ਗੁਰਦੁਆਰੇ ਸੱਦ ਕੇ ਉਹਨਾਂ ਨੇ ਆ ਕੇ ਪ੍ਰੀਮੀਅਰ ਨੂੰ ਸਾਰਾ ਦੱਸਿਆ ਵੀ ਅਸੀਂ ਕੀ ਕੀ ਕੰਮ ਕੀਤਾ।
ਹੂੰ
ਖਾਸ ਕਰਕੇ ਆਨਰੇਬਲ ਪ੍ਰੀਮੀਅਰ ਵਿਕਟੋਰੀਆ ਨੇ ਉਹਨਾਂ ਦਾ thank you ਕੀਤਾ, ਉਹਨਾਂ ਦੀਆਂ ਲਾਸਟ ਸਮੇਂ ਤੋਂ ਕੀਤੀਆਂ ਸੇਵਾਵਾਂ, ਦਰਖਤ ਲਾਉਣੇ, ਖਾਸ ਕਰਕੇ ਪਾਣੀ ਦੀ ਸੰਭਾਲ, ਵਾਤਾਵਰਣ ਦੀ ਨੇੜਤਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਦੇ ਅਨੁਸਾਰ, ਬਿਲਕੁਲ ਪ੍ਰੈਕਟੀਕਲੀ ਉਹਨਾਂ ਨੂੰ, ਲੋਕਾਂ ਨੂੰ, ਸੰਗਤਾਂ ਨੂੰ ਲਿਆ ਕੇ ਸਾਹਮਣੇ, ਬੱਚਿਆਂ ਨੂੰ, ਅਗਲੀ ਜਨਰੇਸ਼ਨ ਨੂੰ, ਗੋਰਿਆਂ ਦੇ ਬੱਚਿਆਂ ਨੂੰ ਵੀ ਇਹ ਦੱਸਣਾ ਬਈ ਕਿੱਦਾਂ ਤੁਸੀਂ ਇਹ ਸੰਭਾਲ ਕਰ ਸਕਦੇ ਆ, ਵੇਸਟ ਦੀ ਸੰਭਾਲ ਕਿੱਦਾਂ ਕਰ ਸਕਦੇ ਆ, ਇਨਵਾਇਰਮੈਂਟਲੀ ਤੇ ਹੋਰ ਕਮਿਊਨਿਟੀ ਪ੍ਰੋਜੈਕਟ ਲਾਈਕ Recently launched safety engaging with the other communities.
ਹੂੰ
ਸਾਰੇ ਤਰ੍ਹਾਂ ਦੇ ਇੱਕ ਦੂਜੀਆਂ ਕਮਿਊਨਿਟੀਆਂ ਨੂੰ ਕਿੱਦਾਂ ਪਿਆਰ ਨਾਲ, ਖਾਸ ਕਰਕੇ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਉਹਨਾਂ ਨੇ ਇਹ ਅਪੀਲ ਵੀ ਕੀਤੀ ਵੀ ਸਾਡੀ ਸਿੱਖ ਕੌਮ ਜਿਹੜੀ ਆ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਉੱਪਰ ਤੱਕ ਆਪਸ ਵਿੱਚ ਹੀ ਪਿਆਰ ਨਾਲ ਕਿਉਂ ਨਹੀਂ ਰਹਿੰਦੀ।
ਹੂੰ
ਉੱਪਰ ਸਾਹਿਬ ਦੀ ਬੇਨਤੀ ਹੁੰਦੀ ਹਰ ਵਾਰੀ ਜਦੋਂ ਵੀ ਕਦੀ ਉਹ ਇਸ ਗੱਲ ਨੂੰ ਬਹੁਤ ਚਿੰਤਕ ਨੇ ਵੀ ਆਪਸੀ ਪਿਆਰ ਕਿਉਂ ਨਹੀਂ ਰਹਿ ਗਿਆ ਗੁਰਦੁਆਰਾ।
ਜੀ ਹੂੰ
ਜੇ ਕਿਸੇ ਨੂੰ ਕੋਈ ਮਾੜਾ ਜਿਹਾ ਹੋ ਜਾਂਦਾ ਗੱਲ ਤੇ ਉਹ ਆ ਕੇ ਮੀਡੀਆ ਦੇ ਉੱਤੇ ਉਹ ਰਿਹਾ ਕਹਿੰਦਾ ਵੀ ਮੈਨੂੰ ਬੜਾ ਵੱਡਾ ਗਿਆਨ ਹੋ ਗਿਆ ਤੇ ਇੱਥੇ ਆ ਨਹੀਂ ਆਹ ਪੜ੍ਹ ਲਓ, ਆਹ ਕਹਿੰਦਾ ਆਹ ਮੈਂ ਵੱਡਾ ਮਿਸ਼ਨਰੀ, ਦੂਜਾ ਕਹਿੰਦਾ ਮੈਂ ਵੱਡਾ ਸੰਤ।
ਹੂੰ
ਕਹਿਣ ਦਾ ਭਾਵ ਆ ਗੁਣਾਂ ਕਾ ਹੋਵੇ ਵਾਸਲਾ ਕੱਢ ਵਾਸ ਲਈ ਜਾ। ਜਿਹਦੇ ਕੋਲ ਚੰਗੇ ਗੁਣ ਆ ਉਹ ਲੈ ਲੈ ਕੇ ਪਿਆਰ ਜਤਾਓ, ਨਾ ਕਿ ਚਾਹੇ ਪੋਲੀਟੀਕਲ ਆ ਚਾਹੇ ਧਾਰਮਿਕ ਸਮ ਚਾਹੇ ਕਮੇਟੀਆਂ ਰਲ ਮਿਲ ਕੇ ਟੀਮ ਵਰਕ ਕਰਕੇ ਸੰਗਤੀ ਰੂਪ ਦੇ ਵਿੱਚ ਅੱਗੇ ਵਧੋ।
ਹੂੰ
ਹੋਰ ਕਮਿਊਨਿਟੀਜ਼ ਨੂੰ ਪਤਾ ਲੱਗਦਾ ਜਾ ਰਿਹਾ ਸਿੱਖਾਂ ਦਾ, ਉਹਦੇ ਨਾਲ ਹੀ ਪੰਜਾਬ ਦਾ, ਸਾਰਿਆਂ ਦਾ ਪਤਾ ਲੱਗਦਾ ਜਾ ਰਿਹਾ ਵੀ ਕੌਮ ਬੜੀ ਮਿਹਨਤੀ, ਕੰਮ ਕਰਨ ਵਾਲੀ, ਪਿਆਰ ਵਾਲੀ, ਨਾ ਕਿ ਇੱਦਾਂ ਦੀਆਂ ਗੱਲਾਂ ਹੋਣ ਗੁਰਦੁਆਰਿਆਂ 'ਚ ਜਾਂ ਇੱਥੇ ਤੁਹਾਡੇ ਵੀ ਹੁਣ ਹੋ ਰਹੀਆਂ ਪਾਰਟੀਆਂ ਦੀ ਵੋਟਾਂ ਲੈਣ ਦੀ ਖਾਤਰ ਇੱਕ ਦੂਜੇ ਦੀਆਂ ਪੱਗਾਂ ਨੂੰ ਜਾਂ ਵਾਲਾਂ ਨੂੰ ਹੱਥ ਪਾਓ। ਇਸ ਬੈਰੀ ਉਹ ਇਹ ਦੇਖ ਕੇ ਬੇਨਤੀ ਕਰਦੇ ਹੁੰਦੇ ਆ ਵੀ ਸਾਰੇ ਜਣੇ ਪਿਆਰ ਨਾਲ ਘੱਟੋ ਘੱਟ ਪਹਿਲੀਆਂ ਪੰਜ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਦੀਆਂ ਉਚਾਰੀਆਂ ਹੋਈਆਂ ਜਪਜੀ ਸਾਹਿਬ ਦੀਆਂ ਦੀ ਕੋਸ਼ਿਸ਼ ਕਰੋਗੇ ਤਾਂ ਮਿੱਠੇ ਬੋਲ ਬੋਲੋਗੇ, ਇੱਕ ਦੂਜੇ ਦਾ ਸਤਿਕਾਰ ਕਰੋਗੇ ਤਾਂ ਬਹੁਤ ਸਾਰਾ ਸੁਧਾਰ ਹੋਣ ਜਾ ਰਿਹਾ।
ਹੂੰ ਜੀ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਪੋਰਟਸ ਨੂੰ ਲੈ ਕੇ, ਕਿਉਂਕਿ ਸਪੋਰਟਸ ਨੂੰ ਲੈ ਕੇ ਆਸਟ੍ਰੇਲੀਆ ਬੜਾ ਮੋਹਰੀ ਦੇਸ਼ ਵਜੋਂ ਜਾਣਿਆ ਜਾਂਦਾ ਹੈ। ਤਾਂ ਹੁਣ ਕਿਹੜੀਆਂ ਕਿਹੜੇ ਟੂਰਨਾਮੈਂਟ ਨੇ ਜਿਹੜੇ ਪੰਜਾਬੀਆਂ ਵੱਲੋਂ ਉਲੀਕੇ ਜਾ ਰਹੇ ਨੇ ਜਾਂ ਕਿੱਥੇ-ਕਿੱਥੇ ਖੇਡਾਂ ਹੋ ਰਹੀਆਂ ਨੇ ਬੱਚਿਆਂ ਦੀਆਂ, ਨੌਜਵਾਨਾਂ ਦੀਆਂ, ਜਾਂ ਫਿਰ ਓਪਨ ਮੈਚ ਕਿੱਥੇ-ਕਿੱਥੇ ਕਰਵਾਏ ਜਾ ਰਹੇ ਨੇ?
ਦੇਖੋ ਭੈਣ ਜੀ, ਜਿੱਥੇ ਤੁਸੀਂ ਆਸਟ੍ਰੇਲੀਆ ਦੀ ਗੱਲ ਕਰਦੇ ਆ, ਆਸਟ੍ਰੇਲੀਆ ਗੌਰਮੈਂਟ ਨੇ ਹੁਣੇ ਕੱਲ੍ਹ ਪਰਸੋਂ ਇਹ ਐਲਾਨ ਕਰ ਦਿੱਤਾ ਵਿਕਟੋਰੀਆ ਦੇ ਵਿੱਚ ਵੀ ਕਰਿਕੂਲਮ ਦੇ ਵਿੱਚ ਸਬਜੈਕਟ ਇਹ ਕਰ ਦਿੱਤਾ ਦੇ ਬਾਰੇ ਦੇ ਵਿੱਚ ਤੁਹਾਨੂੰ ਪਾਸ ਹੋਣਾ ਜ਼ਰੂਰੀ ਹੋਇਆ ਕਰੂਗਾ। ਇਹਨਾਂ ਨੇ ਬਿਲਕੁਲ ਲੈ ਆਂਦਾ ਵੀ ਉਹਦੇ ਬਾਰੇ ਥਿਊਰੀ ਵੀ ਪੜ੍ਹਨੀ ਹੋਊਗੀ ਤੇ ਕਿੱਦਾਂ ਬੈਟਸਮੈਨ ਦਾ ਉਹਦੇ ਲੈਗ ਗਾਰਡ ਮਸਲਾ ਕਿੱਦਾਂ ਰੱਖਣਾ, ਸਾਰੀ ਬਰੀਕੀ ਦੇ ਵਿੱਚ ਉਹਨਾਂ ਨੇ ਇਹ ਸਬਜੈਕਟ ਹੀ ਲਿਆਂਦਾ। ਹੁਣ ਚੱਲੀਏ ਆਪਣੇ ਦੀ ਕਮਿਊਨਿਟੀ ਦੀਆਂ, ਪੰਜਾਬੀਅਤ ਦੀਆਂ। ਇਹਨਾਂ ਦੇ ਵੱਲੋਂ ਸਰ ਗੁਰਸ਼ੇਰ ਸਿੰਘ ਮਾਨ ਤੇ ਫਸਟ ਇੰਟਰਨੈਸ਼ਨਲ ਐਥਲੈਟਿਕ ਮੀਟ ਹੋਣ ਜਾ ਰਹੀ ਆ। ਆਪਾਂ ਅੱਗੇ ਵੀ ਦੱਸਿਆ ਸੀ, ਬਹੁਤ ਨੇੜੇ ਸਮਾਂ ਆ ਗਿਆ।
ਹੂੰ
ਹੁਣ ਉਹਨਾਂ ਵੱਲੋਂ ਇਹ ਬੇਨਤੀ ਆ ਵੀ ਇਹਦੇ venue Blacktown inter international sports park athletic centre ਆ, ਉੱਥੇ ਹੋਊਗਾ।
ਹੂੰ
ਉੱਥੇ ਲੰਗਰ ਸਾਰੀ ਦਿਹਾੜੀ ਵਰਤੂਗਾ, ਚਾਹ ਚੱਲੂਗੀ। ਹੋਰ ਵੀ ਆਪਾਂ ਦੱਸਿਆ ਸੀ ਬਹੁਤ ਸਾਰੀਆਂ ਟ੍ਰੈਡੀਸ਼ਨਲ punjabi ਖਾਣੇ, ਉੱਦਾਂ ਦੇ ਮੇਲੇ, ਉੱਦਾਂ ਦੀਆਂ ਤੁਸੀਂ ਆਨੰਦ ਮਾਣ ਸਕੋਗੇ।
ਹੂੰ
ਲਾਈਵ ਤੇ ਇੰਟਰਨੈਸ਼ਨਲ ਪਲੇਅਰਸ ਹਿੱਸਾ ਲੈਣ ਆ ਜਾ ਰਹੇ ਆ ਪਹਿਲੀ ਵਾਰੀ ਵੱਧ ਚੜ੍ਹ ਕੇ। ਤੇ ਲਾਸਟ ਜਿਹੜੀ ਜ਼ਰੂਰੀ ਅਰਜ਼ ਕਰਦੇ ਆ ਤੁਹਾਨੂੰ, ਇਕੱਤੀ ਅਗਸਤ ਤੱਕ ਤੁਸੀਂ ਰਜਿਸਟ੍ਰੇਸ਼ਨ ਪਾਰਟੀਸਪੇਟ ਕਰਨ ਵਾਲਿਆਂ ਲਈ, ਜਿਨ੍ਹਾਂ ਨੇ ਪਾਰਟੀਸਪੇਟ ਕਰਨਾ, ਉਹ ਇਕੱਤੀ ਅਗਸਤ ਲਾਸਟ ਡੇਟ ਹੈ, ਇਹ ਜ਼ਰੂਰ ਚੇਤਾ ਰੱਖਿਓ, ਇਕੱਤੀ ਅਗਸਤ। ਨਾਲ ਹੀ ਨਾਲ ਭੈਣ ਜੀ ਇੱਕ ਹੋਰ ਦੱਸ ਦਈਏ ਭਈ ਇੱਦਾਂ ਹੀ ਗੋਲਡ ਕੋਸਟ ਦੇ ਵਿੱਚ ਵੀ ਇੱਕ ਟੂਰਨਾਮੈਂਟ ਹੋਣ ਜਾ ਰਿਹਾ।
ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ Australian Sikh Awards for Excellent ਇਕੱਤੀ ਅਗਸਤ ਨੂੰ ਕਰਵਾਇਆ ਜਾ ਰਿਹਾ ਹੈ ਤੇ ਕਿਸ ਹਿਸਾਬ ਦੀਆਂ ਉਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਹੜੇ-ਕਿਹੜੇ ਗੈਸਟ ਨੇ ਜਿਹੜੇ ਉੱਥੇ ਪਹੁੰਚ ਰਹੇ ਨੇ, ਇਸ ਬਾਰੇ ਵੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਪਹਿਲਾਂ ਹੁਣ ਆਪਾਂ ਗੈਸਟ ਦੀ ਵੀ ਗੱਲ ਕਰ ਲੈਂਦੇ ਹਾਂ। ਇਹ ਹੋਣ ਜਾ ਰਿਹਾ ਇਕੱਤੀ ਅਗਸਤ ਨੂੰ, ਆਪਾਂ ਅੱਗੇ ਵੀ ਦੱਸਿਆ ਸੀ, ਸਾਂਗਰੀ ਲਾ ਹੋਟਲ ਦੇ ਵਿੱਚ। ਉੱਥੇ ਸਾਢੇ ਛੇ ਤੋਂ ਗਿਆਰਾਂ ਵਜੇ ਤੱਕ ਇੱਕ ਯੂਨੀਕ ਕਿਸਮ ਦਾ ਆਪਣਾ ਵਧੀਆ ਯੂਥ ਨੇ, ਸਿੱਖਾਂ ਨੇ, ਸਾਰਿਆਂ ਨੇ ਆ ਕੇ ਰਲ ਕੇ, ਸਿੱਖ ਯੂਥ ਨੇ, ਵੱਡੀਆਂ ਵੱਡੀਆਂ ਹਸਤੀਆਂ ਨੇ ਇਹ ਕਾਇਮ ਕੀਤਾ, ਜਿਹਦੇ ਵਿੱਚ ਕਿ ਅਗਲੇ ਪਿਛਲੇ ਸਾਲ ਦੀ ਤਰ੍ਹਾਂ ਹੀ ਪਹੁੰਚ ਰਹੇ ਸਾਡੇ ਸਤਿਕਾਰਯੋਗ ਪ੍ਰਾਹੁਣੇ Honourable Michelle Rowland M P and Minister for Communications.
ਹੂੰ
ਹਾਂਜੀ, Honourable Stephen Kamper M P, Member Parliament, Minister for Small Business, Minister for Lands and Property, Minister for Sports and Minister for Multiculturalism. Mister Gurmej Singh, Member Parliament, ਸਾਡਾ ਪਲੇਠਾ punjabi Sikh ਐਮਪੀ ਕੌਫਸ ਹਾਰਬਰ ਤੋਂ, ਉਹ ਵੀ ਉੱਥੇ ਆਉਣਗੇ ਪ੍ਰਾਹੁਣਿਆਂ ਦੇ ਵਿੱਚ। Multiculturalism New South Wales Advisory Board ਦੇ ਜਿਹੜੇ member Miss Sonia Sadiq Gandhi, Mister Omer Ankara, Mister Amar Singh, James Taylor, Managing Director S B S T V.
ਹੂੰ
ਇਹ ਤਾਂ ਉੱਥੇ ਪਹੁੰਚ ਰਿਹਾ ਜੇ ਮਹਿਮਾਨ। ਪਲੱਸ ਉਹਨਾਂ ਵੱਲੋਂ ਬੇਨਤੀ ਆ ਵੀ ਤੁਸੀਂ ਵੀ ਸਾਰੇ ਮਹਿਮਾਨ ਹੀ ਆ, ਜਿਨ੍ਹਾਂ ਨੇ ਜਿਨ੍ਹਾਂ ਦੇ ਨਾਂ ਉਹਨਾਂ ਦੇ ਵਿੱਚ ਮੈਰਿਟ ਲਿਸਟ ਆਣੇ ਆ, ਉਦੋਂ ਡਿਕਲੇਅਰ ਹੋਣੇ ਆ। ਪਲੱਸ ਕੋਈ ਵੀ ਬੰਦਾ ਉਹ ਬੁੱਕ ਕਰਾ ਸਕਦਾ ਆ ਆਪਣੇ ਇਸ ਮਾਣ ਮੱਤੇ ਪ੍ਰੋਗਰਾਮ ਦਾ, ਇਵੈਂਟ ਦਾ, Australian Sikh Awards for Excellence ਦੇ ਵਿੱਚ ਹਿੱਸਾ ਲੈ ਸਕਦਾ ਹੈ। ਤੁਸੀਂ ਵੀ ਪਰਿਵਾਰਕ ਮੈਂਬਰ ਵੀ, ਬਿਜ਼ਨਸ ਵੀ, ਕਿਸ ਤਰ੍ਹਾਂ ਵੀ ਵੱਧ ਤੋਂ ਵੱਧ ਪਹੁੰਚੋਗੇ ਤਾਂ ਇਹਦੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਹੋਰ ਹੁਲਾਰਾ, ਹੁੰਗਾਰਾ ਮਿਲਦਾ ਵੀ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਹੋਏ ਜਾਣ। ਡਰੈਸ ਕੋਡ ਹੈ ਜੀ ਬਲੈਕ ਟਾਈ।
ਹੂੰ
ਤੁਸੀਂ ਇਹਨਾਂ ਦੀ ਸਾਈਟ ਤੇ ਜਾ ਕੇ ਆਪਣੀ ਬੁਕਿੰਗ ਇਹ ਵੀ ਤੁਸੀਂ ਕਰਾ ਜਲਦੀ, ਕਿਉਂਕਿ ਉਹਨਾਂ ਨੇ ਸਾਰੇ ਅਰੇਂਜਮੈਂਟ ਕਰਨੇ ਹੁੰਦੇ ਆ, ਯੂਥ ਸਾਰੇ ਇਹਨਾਂ ਦੀ ਤਿਆਰੀ ਦੇ ਵਿੱਚ ਬਿਜ਼ੀ ਹੁੰਦੇ ਆ। Thanks.
ਜੀ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਰੁਖ ਕਰਾਂਗੇ ਭਾਰਤ ਦੇ ਵੱਲ, ਤਾਂ Emergency ਫ਼ਿਲਮ KanganaRanaut ਦੀ ਬੇਹੱਦ ਵਿਵਾਦਾਂ ਦਾ ਹਿੱਸਾ ਬਣੀ ਹੋਈ ਹੈ, ਕਿਉਂਕਿ ਉਸ ਦਾ ਟ੍ਰੇਲਰ ਲਾਂਚ ਕੀਤਾ ਗਿਆ ਜਿਸ ਦੇ ਵਿੱਚ punjab ਨੂੰ ਲੈ ਕੇ ਬਹੁਤ ਸਾਰੀਆਂ ਐਸੀਆਂ ਭੜਕਾਊ ਚੀਜ਼ਾਂ ਦਿਖਾਈਆਂ ਗਈਆਂ ਨੇ ਜਿਸ ਦਾ punjab ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ, ਇਕੱਲੀ ਇਹ ਹੁਣ punjab ਦੀ ਜਾਂ ਸਿੱਖਾਂ ਦੀ ਜਾਂ ਕਹਿ ਲਓ ਇੰਡੀਆ ਦੀ ਗੱਲ ਗੱਲ ਇਹ ਉੱਥੇ ਆ ਗਈ ਆ ਸਾਰੇ ਜਗਤ ਦੀ। ਹੁਣ ਤੁਹਾਨੂੰ ਲੇਟੈਸਟ ਆਪਾਂ ਦੱਸ ਦਿੰਦੇ ਆ, ਬਹੁਤ ਸਾਰੇ punjabi ਚੈਨਲਾਂ ਤੇ ਮੈਨੂੰ ਇਹ ਨਹੀਂ ਦੇਖਣ ਮੌਕਾ ਹਾਲੇ ਤੱਕ, ਦੇਖਦੇ ਆ ਜਦੋਂ ਇੰਗਲੈਂਡ ਦੇ ਵਿੱਚ ਲਾਸਟ ਤਿੰਨ ਚਾਰ ਵੀਕ ਤੋਂ ਕਾਫੀ ਆਪਸ ਵਿੱਚ ਦੰਗੇ ਉਹ ਦੰਗਿਆਂ ਦਾ ਕਾਰਨ ਇਹ ਸੀਗਾ ਬਣਿਆ। ਉਹ ਮੀਡੀਆ ਦੇ ਵਿੱਚ ਉਹਨਾਂ ਨੇ ਦਿਖਾਇਆ ਬਈ ਇਹ ਜਿਹੜੀਆਂ ਇਹ ਗੱਲਾਂ ਕਰਦੇ ਆ, ਜਿਹੜੇ ਲੋਕੀ ਇਦਾਂ ਦੀਆਂ ਅੱਗ ਭਰਾਊ ਨਾਲਾਂ, ਜਿਹੜੀਆਂ ਇਦਾਂ ਦੀਆਂ ਅੱਗ ਭਰਾਊ ਗੱਲਾਂ ਆ, ਜੋ ਬੋਲਦੇ ਆ, ਇਦਾਂ ਦੇ ਬੋਲ ਬੋਲਦੇ ਆ, ਉਹਦਾ ਫਰਕ ਜਦੋਂ ਮੀਡੀਆ ਦੇ ਉੱਤੇ ਆਉਂਦਾ, ਭੜਕਾਹਟ ਪੈਦਾ ਹੁੰਦੀ ਆ, ਐਕਸਪਲੋਇਟੇਸ਼ਨ ਹੁੰਦੀ ਆ, ਉਹਦੇ ਨਾਲ ਫਿਰ ਲੋਕੀ ਲੜਾਈ ਦਾ ਕਾਰਨ ਬਣਦਾ।
ਹੂੰ
ਕਹਿਣ ਦਾ ਭਾਵ ਉਹਨਾਂ ਨੇ ਇਹ ਇੰਟਰਨੈਸ਼ਨਲ ਇੱਕ ਲਾਅ ਬਣਾ ਦਿੱਤਾ।
ਹੂੰ
ਆਸਟ੍ਰੇਲੀਆ ਦੇ ਵਿੱਚ ਵੀ ਇਹ ਲਾਅ ਆ ਗਿਆ, ਲਾਸਟ ਵੀਕ ਤੋਂ ਉਹਨੂੰ ਹਾਰਡਲੀ ਸਖਤੀ ਨਾਲ ਲਾਗੂ ਕੀਤਾ ਜਾਊਗਾ ਵੀ ਜਿਹੜਾ ਕੋਈ ਵੀ, ਹੁਣ ਤੁਹਾਨੂੰ ਇੱਥੇ ਵੀ ਦੱਸ ਦਿੰਦੇ ਆ, ਪੰਜਾਬੀ ਮੀਡੀਆ ਹੋਵੇ ਚਾਹੇ ਕਿਸੇ ਦੇਸ਼ ਦਾ ਮੀਡੀਆ ਹੋਵੇ, ਜੇ ਆਪਸ ਵਿੱਚ ਹੀ ਪਿਆਰ ਦੀ ਗੱਲ ਜਾਂ ਲੜਾਉਣ ਦੀ ਗੱਲ ਕਰੂਗਾ, ਨਫ਼ਰਤ ਪੈਦਾ ਕਰੂਗਾ, ਡਿਸਕ੍ਰਿਮੀਨੇਸ਼ਨ ਦੀ ਗੱਲ ਕਰੂਗਾ, ਇੱਕ ਦੂਜੇ ਨੂੰ ਮਾੜਾ ਚੰਗਾ, ਇੱਕ ਦੂਜੇ ਦੇ ਧਰਮ ਨੂੰ ਮਾੜਾ ਚੰਗਾ ਕਹਿਣ ਦੀ ਕੋਸ਼ਿਸ਼ ਕਰੂਗਾ ਜਾਂ ਬੋਲੀ ਨੂੰ ਮਾੜਾ ਚੰਗਾ ਕਹਿਣ ਦੀ ਕੋਸ਼ਿਸ਼ ਕਰੂਗਾ, ਉਹ ਮੀਡੀਆ ਤੇ ਉਹਨਾਂ ਨੇ ਬਿਲਕੁਲ ਸੈਂਸਰਸ਼ਿਪ ਜਾਂ ਬੰਦ ਕਰਨ ਦੀ ਕੋਸ਼ਿਸ਼ ਕਰਨਗੇ ਤੇ ਲੋਕਾਂ ਦਾ ਆਪਸੀ ਪਿਆਰ, ਬਾਹਰਲੇ ਦੇਸ਼ਾਂ ਦੀਆਂ ਲੜਾਈਆਂ, ਉਹ ਬਿਮਾਰੀਆਂ ਇਹਨਾਂ ਦੇਸ਼ਾਂ ਦੇ ਵਿੱਚ ਵੀ ਜਿੱਦਾਂ ਕਰੋਨਾ ਸੀ ਉੱਦਾਂ ਦੀਆਂ ਹੀ ਇਹ ਬਿਮਾਰੀਆਂ ਮਾਨਸਿਕ ਆ ਰਹੀਆਂ, ਕਿਉਂਕਿ ਉਹ ਲੋਕਾਂ ਦੀ ਸੋਚ ਉੱਤੇ ਦੀ ਹੋਈ ਆ ਹਾਲੇ ਵੀ, ਜਿੱਥੇ ਉਹ ਸਟਿਕ ਹਾਲੇ ਉਹ ਉੱਦਾਂ ਦੇ ਸੁਭਾਅ ਦੇ ਆ, ਜਿੱਦਾਂ ਤੁਸੀਂ ਇਹਦਾ ਕਿਰਦਾਰ ਦੇਖਿਆ ਹੋਣਾ, ਚਾਹੇ KanganaRanaut ਹੋਵੇ, ਵੀ ਇਹ ਪਹਿਲੇ ਦਿਨ ਤੋਂ ਹੀ ਆਪਣੀ ਪ੍ਰਸਿੱਧੀ ਲੈਣ ਦੀ ਖਾਤਰ, ਕੱਲੀ ਨਿੱਜਤਾ ਦੀ ਖਾਤਰ, ਸਵਾਰਥ ਦੀ ਖਾਤਰ ਜਗਤ ਨੂੰ ਰੋਟੀ ਦੇਣ ਵਾਲੀਆਂ ਮਾਵਾਂ, ਕਿਸਾਨ, ਫਾਰਮਰ, ਜਿਨ੍ਹਾਂ ਦਾ ਕੋਈ ਪੋਲੀਟੀਕਲ ਨਹੀਂ ਲਿੰਕ ਸੀਗਾ, ਉਹਨਾਂ ਨੂੰ ਵੀ, ਤੇ ਇਦਾਂ ਹੀ ਹੋਰ ਇਹਦੇ ਵਰਗੀਆਂ ਇਦਾਂ ਦੀਆਂ ਇਹਨਾਂ ਨੂੰ ਮਿਲ ਜਾਣਗੀਆਂ ਭੈਣਾਂ ਭੈਣਾਂ ਭਰਾ ਸਾਰੇ ਹੁੰਦੇ, ਉਹ ਇਹਨੂੰ ਜਵਾਬ ਵੀ ਦਿੰਦੀਆਂ, ਫਿਰ ਦਿੱਤਾ ਵੀ ਉਹਨੂੰ ਜਵਾਬ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਰੇ ਇਦਾਂ ਦਾ ਜਵਾਬ ਹੀ ਦਿਓ, ਇਹ ਇਹਦੇ ਲਾਇਕ ਹੁੰਦੀਆਂ ਆ, ਇਹ ਇਹ ਜੋ ਜਿੱਦਾਂ ਦਾ ਇਹ ਬੋਲਦੇ। ਸੋ ਇਸ ਤਰ੍ਹਾਂ ਦੇ ਉੱਤੇ ਗੌਰਮੈਂਟ ਨੂੰ ਸਖਤ ਐਕਸ਼ਨ ਲੈ ਕੇ ਪਾਬੰਦੀ ਲਾਉਣੀ ਚਾਹੀਦੀ ਹੈ, ਨਹੀਂ ਤਾਂ ਲੋਕਾਂ ਦੇ ਵਿੱਚ ਆਪਸੀ ਨਫ਼ਰਤ, ਆਪਸੀ ਘਿਰਣਾ, ਜੋ ਕਿ ਪੰਜਾਬ ਹਰਿਆਣਾ ਸਾਰੇ ਪਹਿਲਾਂ ਇਕੱਠੇ ਹੀ ਸੀ, ਉਹ ਪੰਜਾਬ ਹੀ ਸੀ, ਇਹਨਾਂ ਬੰਦਿਆਂ ਨੇ ਵੰਡੀਆਂ ਪਾ ਕੇ ਆਪਸ ਵਿੱਚ ਹੀ ਨਿੱਕੀਆਂ ਗੱਲਾਂ ਤੇ ਲੜਾ ਕੇ ਲੋਕਾਂ ਦੇ ਸਰਬੱਤ ਦੇ ਭਲੇ ਦਾ ਸੰਕਲਪ ਤੋੜ ਕੇ ਕੱਲ ਆਪਣੀ ਪਾਰਟੀ ਦਾ ਫਾਇਦਾ ਲੈਣ ਲਈ ਏਦਾਂ ਦੀਆਂ ਜਿਹੜੀਆਂ ਅੱਗ ਭਰਾਊ ਨਾਲਾਂ ਮੂਹਰੇ ਕੀਤੀਆਂ ਹੋਈਆਂ। ਸੋ ਇਹਨਾਂ ਨੂੰ ਗੌਰਮੈਂਟ ਨੱਥ ਪਾਉਣੀ ਇਹੀ ਸਾਰੇ ਚਾਹੁੰਦੇ ਆ। ਬਾਹਰਲੇ ਦੇਸ਼ਾਂ 'ਚ ਵੀ ਇਹੀ ਆ, ਇੱਧਰ ਮੀਡੀਆ ਇੱਧਰਲੇ ਦੇਸ਼ਾਂ ਨੇ ਲਾਅ ਵੀ ਬਣਾ ਦਿੱਤਾ ਵੀ ਇੱਦਾਂ ਦੇ ਬੋਲਣ ਵਾਲਿਆਂ ਤੇ ਸਖਤ ਤੌਰ ਤੇ ਇੱਦਾਂ ਦੀ ਫਿਲਮ ਤੇ ਪਾਬੰਦੀ ਲਈ ਜਾਵੇ। ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਆਸਟ੍ਰੇਲੀਆ ਦੀਆਂ ਸਾਰੀਆਂ ਸੰਸਥਾਵਾਂ, ਚਾਹੇ ਕੋਈ ਵੀ ਹੋਣ ਚਾਹੇ ਹੋਰ ਵੀ ਹੋਣ, ਆਪਸੀ ਭਾਈਚਾਰੇ ਦੇ ਪਿਆਰ ਦੀ ਖਾਤਰ ਵੀ ਇਹਨਾਂ ਦੇਸ਼ਾਂ ਦੇ ਵਿੱਚ ਇੱਦਾਂ ਦੀਆਂ ਅੱਗ ਭਰਾਊ ਜਿਹੜੀਆਂ ਜਾਂ ਫੁੱਟ ਪਾਉਣ ਵਾਲੀਆਂ ਫਿਲਮਾਂ ਨਾ ਪਹੁੰਚ ਸਕਣ।
ਹੂੰ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਦਾ ਖਬਰ ਦਾ ਜ਼ਿਕਰ ਕਰੀਏ ਤਾਂ ਅਕਾਲੀ ਦਲ ਦੋ ਫਾੜ ਹੋ ਗਿਆ ਹੈ, ਵੱਖੋ ਵੱਖਰੀਆਂ ਕਾਨਫਰੰਸਸ ਕੀਤੀਆਂ ਜਾ ਰਹੀਆਂ ਨੇ। ਗੱਲ ਭਾਵੇਂ ਰੱਖੜ ਪੁੰਨਿਆ ਦੀ ਹੋਵੇ, ਗੱਲ ਭਾਵੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੀ ਹੋਵੇ, ਤਾਂ ਹੁਣ ਬੇਸ਼ੱਕ ਕਿ ਸਾਰਿਆਂ ਵੱਲੋਂ ਇਸ ਗੱਲ ਦੀ ਗੁਹਾਰ ਲਾਈ ਜਾ ਰਹੀ ਹੈ ਕਿ ਸਾਰੀਆਂ ਪੰਥਕ ਜਥੇਬੰਦੀਆਂ ਇੱਕ ਨਿਸ਼ਾਨ ਸਾਹਿਬ ਹੇਠ ਇਕੱਠੀਆਂ ਹੋਣ, ਇਕਮੁੱਠ ਹੋ ਕੇ ਚੱਲਣ, ਕਿਉਂਕਿ ਵੈਸੇ ਹੀ ਬਹੁਤ ਸਾਰੀਆਂ ਚਾਲਾਂ ਜਾਂ ਰਾਜਸੀ ਚੀਜ਼ਾਂ ਐਸੀਆਂ ਚੱਲੀਆਂ ਹੋਈਆਂ ਨੇ ਜੋ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਆਪਣੀ ਅਹਿਮ ਭੂਮਿਕਾ ਅਦਾ ਕਰ ਰਹੀਆਂ ਨੇ। ਪਰ ਉੱਥੇ ਹੀ ਸਾਡੀਆਂ ਪੰਥਕ ਪਾਰਟੀਆਂ ਵੱਲੋਂ ਵੀ ਜਦੋਂ ਐਸੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਉਹਨਾਂ ਦੇ ਵਿੱਚ ਆਪਸੀ ਫੁੱਟ ਪੈ ਗਈ ਹੈ, ਸਾਰੇ ਲੀਡਰਾਂ ਦੇ ਮੂੰਹ ਇਧਰੋਂ ਇੱਧਰ ਹੀ ਨੇ, ਤਾਂ ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਸਟ੍ਰੇਲੀਆ ਦੇ ਵਿੱਚ ਅਕਾਲੀ ਦਲ ਨੂੰ ਲੈ ਕੇ ਤੁਹਾਡਾ ਬਹੁਤ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨਾਲ ਰਾਬਤਾ ਹੋਏਗਾ ਜਾਂ ਸਿੱਖ ਕਮਿਊਨਿਟੀ ਦੇ ਨਾਲ ਜਾਂ ਜਥੇਬੰਦੀਆਂ ਦੇ ਨਾਲ ਰਾਬਤਾ ਹੁੰਦਾ ਹੋਏਗਾ, ਕੀ ਕਹਿੰਦੀਆਂ ਨੇ ਕਿ ਕੀ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਜਦੋਂ ਆਪਾਂ ਆਸਾ ਦੀ ਵਾਰ ਪੜ੍ਹਦੇ ਹਾਂ, ਬਹੁਤ ਸਾਰਾ ਕੁਛ ਆ ਜਾਂਦਾ, ਲੱਖ ਨੇਕੀਆਂ ਲੱਖ ਬਦੀਆਂ। ਸੋ ਇਹ ਸਾਡੇ ਵੀ ਕਈ ਵਾਰੀ ਕੁਛ ਕਮੇਟੀਆਂ ਦੇ ਵਿੱਚ ਇੱਥੇ ਤੱਤ ਉਹਨਾਂ ਦਾ ਹੋ ਜਾਂਦਾ ਤਣਾਅ, ਜਿੱਥੇ ਮਨੁੱਖ ਆਪਣੀ ਮੱਤ ਚਲਾਉਣ ਦੀ ਕਰ ਸਕਦਾ।
ਹੂੰ
ਪਰ ਗੁਰੂ ਸਾਹਿਬ ਨੇ ਕਿਹਾ ਪ੍ਰਬੁੱਧ ਤਿਆਗ ਪਹਿਲਾਂ ਚਾਹੀਦੀ, ਪ੍ਰਬੁੱਧ ਨੂੰ ਤਿਆਗੋ। ਉਹਦਾ ਮਤਲਬ ਹਉਮੈ ਤੇ ਨਿਜਤਾ ਨੂੰ ਤਿਆਗਣਾ ਪੈਣਾ, ਫੇਰ ਸਿੱਖੀ ਦਾ ਸ਼ੁਰੂਆਤ ਹੁੰਦੀ। ਜਾਂ ਅਕਾਲੀ ਦਲ ਏਦਾਂ ਹੀ ਆਇਆ ਸੀ ਸਰਬੱਤ ਦੇ ਭਲੇ ਲਈ। ਜੇ ਇਹਦੀ ਹਿਸਟਰੀ ਦੇਖੀ ਜਾਵੇ, ਇਹ ਇੱਕ ਆਪਣੀ ਤਵਾਰੀਖ ਐਡੀ ਵੱਡੀ ਆ ਤੇ ਬਹੁਤ ਸਾਰੇ ਇਹਦੇ ਸਮੇਂ ਅਨੁਸਾਰ ਬਹੁਤ ਸਾਰੇ ਸਾਰਿਆਂ ਦੇ ਭਲੇ ਲਈ ਇਹ ਸੰਸਥਾ ਸੀ, ਜਿਹੜੀ ਕਿ ਇਹ ਅਕਾਲੀ ਦਲ ਪਾਰਟੀ ਸੀ।
ਹੂੰ
ਸਭ ਤੋਂ ਮੋਹਰੇ ਹੋ ਕੇ ਬਾਬਾ ਖੜਕ ਸਿੰਘ ਤੋਂ ਲੈ ਕੇ ਜਾਂ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਦਾ ਨਾਂ ਲੈਣ ਨਾਲ ਸਾਡੇ ਰੌਂਗਟੇ ਖੜੇ ਹੁੰਦੇ, ਮਾਣ ਹੁੰਦਾ, ਜੇ ਉਸ ਲੈਵਲ ਤੇ ਹੋਣ ਦਾ ਹਾਲ ਦੇਖਿਆ ਜਾਵੇ, ਇਹ ਆਪਣੇ ਨਿੱਜ ਵਾਸਤੇ, ਆਪਣੇ ਪਰਿਵਾਰਾਂ ਵਾਸਤੇ, ਇਹ ਆਪਣੀ ਸਿਰਫ ਚੌਧਰ ਵਾਸਤੇ, ਆਪਣੀ ਹਉਮੈ ਲਈ ਹੀ ਗੱਲ ਕਰਦੇ ਆ, ਇੱਕ ਦੂਜੇ ਨੂੰ ਲੜਾਉਣ ਦੀ ਗੱਲ ਕਰਦੇ ਆ।
ਹੂੰ
ਈਵਨ ਹੁਣ ਤਾਂ ਇੱਥੋਂ ਤੱਕ ਵੀ ਬਹੁਤ ਹੀ ਫਿਕਰਮੰਦੀ ਹੋ ਗਈ ਦੇਖਣ ਦੇ ਵਿੱਚ, ਇਹ ਹਾਸੋਹੀਣਾ ਵੀ ਲੱਗ ਰਿਹਾ ਬਈ ਕਿੰਨਾ ਦੁਖਾਂਤ ਆ ਜਿਹੜੇ ਅਪਸੈਟ ਹੋ ਚੁੱਕੇ ਮਾਨਸਿਕ ਤੌਰ ਤੇ ਜੇਲ੍ਹਾਂ ਦੇ ਵਿੱਚ ਸਿੰਘ ਜਿਨ੍ਹਾਂ ਨੇ ਕੁਰਬਾਨੀਆਂ ਕਰ ਦਿੱਤੀਆਂ, ਉਹ ਰਹੇ ਜੇਲ੍ਹਾਂ 'ਚ, ਉਹਨਾਂ ਦੇ ਵਿੱਚ ਵੀ ਵੰਡੀਆਂ ਪੈਣ ਜਾ ਰਹੀਆਂ, ਜਦ ਕਿ ਹੈ ਸਾਰੇ ਸਿੱਖ, ਸਾਰੇ ਗੁਰੂ ਗ੍ਰੰਥ ਸਾਹਿਬ ਦੇ ਇੱਕ ਨਿਸ਼ਾਨ ਦੇ ਥੱਲੇ ਹੋਣ ਵਾਲੇ, ਇੱਕੋ ਹੀ ਗੁਰੂ, ਸਾਰਿਆਂ ਦਾ ਉਹੀ ਪਿਓ, ਮਾਂ ਪਿਓ, ਉਹੀ ਬਾਣੀ। ਸੋ ਉਹ ਇਹ ਗੱਲ ਜਦੋਂ ਲੜਾਉਂਦੇ ਆ ਬੰਦੇ ਆਪਣੀ ਆਪਣੀ ਪਾਰਟੀ ਦੀ ਖਾਤਰ, ਤਾਂ ਸਾਫ਼ ਦਿਸਦਾ, ਓਬਜ਼ਰਵ ਹੁੰਦਾ ਵੀ ਆਪਣੀ ਪਾਰਟੀ ਨੂੰ ਉੱਚਾ ਦਿਖਾਲਣ ਲਈ ਆ, ਜਦ ਕਿ ਪੰਥ ਪੰਥ ਦਾ ਨਾਂ ਲਾ ਕੇ ਏਦਾਂ ਆਪਣੇ ਧੜੇ ਨੂੰ ਛੱਡਣਾ ਨਹੀਂ, ਆਪਣੇ ਕੀਲੇ ਨਾਲ ਬੱਝੇ ਰਹਿਣਾ, ਬਾਹਰ ਉਹਨੂੰ ਰੱਸਾ ਪਾਇਆ ਕੀਲੇ ਦੇ ਨਾਲ ਤੇ ਬਾਹਰ ਕਹੀ ਜਾਣਾ ਏਕਤਾ ਕਰ ਲਓ, ਏਕਤਾ ਕਰ ਲਓ। ਏਦਾਂ ਦੀਆਂ ਗੱਲਾਂ ਹੋ ਕੇ ਨਿੱਜ ਨੂੰ ਲੈ ਕੇ ਈਵਨ ਦੇਖਿਆ ਜਾਵੇ ਤਾਂ ਇਹ ਬਹੁਤ ਵੱਡੀ ਨਵਦੀਪ ਗੱਲ ਆ, ਸਾਡੇ ਦੇਖਣ ਵਾਲੇ ਵੀ ਦੱਸਣਗੇ ਕਿ ਜਦੋਂ ਤੁਸੀਂ ਪੰਜ ਸੁਪਰੀਮ ਸਿੰਘ ਜਿਹੜੇ ਤੁਸੀਂ ਸਮਝਦੇ ਆ ਸਿੱਖ ਪੰਥ ਦੇ ਸੁਪਰ ਪਾਵਰ, ਪੰਜ ਸਿੰਘ ਸਾਹਿਬਾਨ ਦੇ ਕੋਲ ਕੇਸ ਹੋਵੇ, ਤੁਸੀਂ ਉਦੋਂ ਤੱਕ ਤਾਂ ਕੂਲ ਰਹਿ ਲਓ, ਕੂਲ ਪੀਰੀਅਡ ਹੋਵੇ ਤੁਹਾਡਾ, ਉੱਨੀ ਤਰੀਕ ਦਿੱਤੀ ਹੋਈ ਆ, ਉਹਦੇ ਵਿੱਚ ਵੀ ਤੁਸੀਂ ਕਹੋ ਵੀ ਮੇਰੇ ਤੋਂ ਬਗੈਰ ਤਾਂ ਸਰਨਾ ਹੀ ਨਹੀਂ ਕਿਸੇ ਦਾ, ਨਾ ਮੇਰੇ ਤੋਂ ਬਗੈਰ ਇਹ ਤਾਂ ਮਤਲਬ ਗੁਰੂ ਨੂੰ ਚੈਲੰਜ ਆ, ਪੰਜਾਂ ਸਿੰਘਾਂ ਨੂੰ ਚੈਲੰਜ ਆ।
ਹੂੰ
ਤੁਸੀਂ ਬਹੁਤ ਵਧੀਆ ਆ, ਮੰਨਦੇ ਆ, ਬਹੁਤ ਕੁਛ ਕੀਤਾ ਉਹ ਪੰਥ ਲਈ, ਕੋਈ ਗੱਲ ਨਹੀਂ ਹੈਗੀ, ਪਰ ਜੇ ਤੁਹਾਨੂੰ ਹੁਣ ਸੰਗਤ ਨਹੀਂ ਐਕਸੈਪਟ ਕਰਦੀ ਤਾਂ have to step back. So anybody can have to think about this ਬਈ ਸਾਰਿਆਂ ਦੇ ਲਈ ਇੱਥੇ ਪਹਿਲਾਂ ਪਿੱਛੇ ਆਓ, ਪਹਿਲਾਂ ਆਪਣੇ ਆਪ ਨੂੰ ਸਵਾਰਥ ਤਿਆਗੋ।
ਅਸੀਂ ਤਾਂ ਕੁਝ ਕਹਿ ਨਹੀਂ ਸਕਦੇ, ਸਾਨੂੰ ਨਹੀਂ ਇੰਨਾ ਪਤਾ, ਤੁਸੀਂ ਉੱਥੇ ਰਹਿੰਦੇ ਆ, ਵੀ ਆਪਣੀ ਆਪਣੀ ਪਾਰਟੀ ਦੀ ਖਾਤਰ ਆਪਸ ਵਿੱਚ ਹੀ ਲੜਾਈਆਂ ਦੇਖ ਕੇ ਤਾਂ ਬਾਕੀ ਦੁਨੀਆ ਨੇ ਮਖੌਲ ਜਾਂ ਨਾ ਉਡਾਓ। ਪਰ ਇਹੀ ਸਾਰੀਆਂ ਕਮੇਟੀਆਂ ਵੱਲੋਂ ਇਹੀ ਸੀਗਾ ਵੀ ਤੁਸੀਂ ਦੇਖ ਕੇ ਜਾਂ ਇੱਦਾਂ ਦਾ ਸਰਬੱਤ khalsa ਬਾਹਰ ਵਾਲੇ ਸਿੱਖਾਂ ਦਾ ਐਨ ਆਰ ਆਈਜ਼ ਨੂੰ ਜ਼ਰੂਰ ਕੰਸੀਡਰ ਕਰ ਲਿਆ ਕਰੋ, ਬਹੁਤ ਉਹਨਾਂ ਦਾ ਯੋਗਦਾਨ ਆ।
ਹੂੰ ਜੀ
ਇਹੀ ਬੇਨਤੀ ਹੈ। ਇੱਕ ਗੋਲਡ ਕੋਸਟ ਦੀ ਸੂਚਨਾ ਆ ਨਵਦੀਪ, ਲਾਸਟ ਪੱਚੀ ਅਗਸਤ ਨੂੰ ਵਾਲੀਬਾਲ, ਸ਼ੂਟਿੰਗ ਤੇ ਸੌਕਰ ਦੀ ਟੂਰਨਾਮੈਂਟ ਹੋ ਰਿਹਾ।
ਜੀ
ਗੋਲਡ ਕੋਸਟ ਵਾਸੀਆਂ ਨੇ ਸਪੈਸ਼ਲ ਭੇਜਿਆ ਸੀ, ਲਾਸਟ ਵੀਕ ਆਪਾਂ ਅਪਡੇਟ ਕਰ ਨਹੀਂ ਸਕੇ।
ਜੀ।
ਉਹ ਹੈਗਾ ਜੀ, ਲੋਕੇਸ਼ਨ ਹੈਗੀ ਗੇਨਸ ਬੋਰੋ, ਪਾਰਕਲੈਂਡ, ਗੋਲਡ ਕੋਸਟ, ਬਹੁਤ ਸੋਹਣਾ ਇਲਾਕਾ ਇੱਥੇ ਕਿਊਂਜ਼ਲੈਂਡ ਦੇ ਵਿੱਚ ਪੈਂਦਾ।
ਹੂੰ
ਉੱਥੇ ਦੇ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਉੱਥੇ ਪਹੁੰਚਣ।
ਜੀ
ਤੁਹਾਨੂੰ ਉਹ ਪੋਸਟਰ ਸ਼ੇਅਰ ਕਰ ਦਾਂਗੇ, ਲਿੰਕ ਤੁਸੀਂ ਲੈ ਸਕਦੇ ਹੋ, ਉਸ ਟੂਰਨਾਮੈਂਟ ਦਾ ਆਨੰਦ ਵੀ ਲਓ। Fourth Punjabi tournament, twenty fifth of August. Thank you.
ਜੀ ਬਿਲਕੁਲ। ਤੇ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਇਸ ਲਈ ਤੁਹਾਡੇ ਸੁਨੇਹੇ ਆਉਂਦੇ ਨੇ ਕਿ ਇਸ ਵਾਰੀ ਪ੍ਰੋਗਰਾਮ ਕਿਉਂ ਨਹੀਂ ਆਇਆ ਜੀ। ਕੋਸ਼ਿਸ਼ ਕਰਦੇ ਹੁੰਦੇ ਹਾਂ ਹਰ ਵਾਰ, ਹਰ ਹਫਤੇ ਇਸ ਪ੍ਰੋਗਰਾਮ ਨੂੰ ਤੁਹਾਡੇ ਰੂਬਰੂ ਕਰਵਾਇਆ ਜਾ ਸਕੇ, ਤਾਂ ਕਿ ਹਰ ਛੋਟੀ ਤੋਂ ਛੋਟੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਪਰ ਕਈ ਵਾਰੀ ਕੋਈ ਕੰਮ, ਕੋਈ ਮਸਲੇ ਐਸੇ ਪੈ ਜਾਂਦੇ ਨੇ ਕਿ ਕਈ ਵਾਰੀ ਪ੍ਰੋਗਰਾਮ ਸਕਿਪ ਕਰਨਾ ਪੈ ਜਾਂਦਾ, ਉਸ ਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।